ਹੁਣ ਮੁੰਨਾ ਉਹਦੇ ਸਹੁਰੇ ਦੀ ਥੋੜੀ ਜਿਹੀ ਗੰਦੀ ਨੀਤ ਹੋ ਗਈ ਸੀ ਪੰਦਰਾਂ ਵੀਹ ਦਿਨਾਂ ਦੀ ਗੁੜੀਆ ਰੋਣ ਲੱਗ ਗਈ। ਕਹਿੰਦੀ ਮੰਮੀ ਮੇਰੇ ਨਾਲ ਐਂ ਕੀਤਾ ਉਹਨੇ ਰਸੋਈ ਚ ਆ ਕੇ। ਤੇ ਕਹਿੰਦੀ ਮੈਨੂੰ ਤੇਰੇ ਡੈਡੀ ਨੇ ਕਹਿੰਦੀ ਐਂ ਗੰਦੀ ਨੋ ਤੁਸੀਂ ਨਾ ਸੋਚਿਆ ਵੀ ਇਹਦੇ ਵੀ ਧੀਆਂ ਹੈਗੀਆਂ ਨੇ ਤਿੰਨ, ਵੀ ਮੈਨੂੰ ਐਂ ਕਿਉਂ ਕਿਹਾ ਇਹਨੇ। ਉਹਨੇ ਉਲਟਾ ਕੁੜੀ ਨੂੰ ਹੀ ਝਾੜੂਆਂ ਝਾੜੂ ਨਾਲ ਕੁੱਟਿਆ। ਮਾ- ਬਾਬਾ ਜੀ ਉਹਦੇ ਨੀਲ ਭਾਬੇ ਨੇ ਕੁੜੀ ਤੋਂ ਉੱਠਿਆ ਨਹੀਂ ਜਾ ਰਿਹਾ, ਉਹਨੂੰ ਦਵਾਈ ਵੀ ਨਹੀਂ ਦਵਾ ਰਹੇ ਹੈਗੇ। ਮੈਂ ਬਹੁਤ ਔਖੀ ਹਾਂ ਕੁੜੀ ਤੋਂ।
ਮੇਰੇ ਸਹੁਰੇ ਨੇ ਕੁੱਟਿਆ ਮਾਰਿਆ ਸਮਾਰ ਕੇ, ਝਾੜੂਆਂ ਨਾਲ ਕੁੱਟਿਆ ਮੈਨੂੰ। ਸੱਸ ਨੇ ਜੁੰਡੇ ਵੱਟੇ ਵੀ ਤੂੰ ਸਾਡੇ ਪਸੰਦ ਨਹੀਂ ਹੈਗੀ, ਅਸੀਂ ਮੁੰਡਾ ਹੋਰ ਵਿਆਵਾਂਗੇ।
ਕੁੜੀ ਦਾ ਬੁਰਾ ਹਾਲ ਕਰ ਰੱਖਿਆ ਉਹਨਾਂ ਨੇ, ਕੁੜੀ ਨੂੰ ਪੁੱਛ ਵੀ ਨਹੀਂ ਰਹੇ ਹੈਗੇ। ਕੱਲੀ ਭੂਆ ਲਿਆ ਰੱਖੀ ਹੈ ਬਸ ਉਹ ਇੱਕ ਅੱਧੀ ਵਾਰ ਮੇਰੀ ਕੁੜੀ ਚ ਨੁਕਸ ਕਰ ਦਿੰਦੇ। ਮੈਂ ਆਪਣੀ ਕੁੜੀ ਨੂੰ ਵੀ ਕੁੱਟ ਕੇ ਆ ਜਾਂਦੀ ਹਾਂ, ਘੂਰ ਕੇ ਆ ਜਾਂਦੀ ਵੀ ਨਾ ਬਾਤ ਜੋ ਮੈਂ ਦੂਜੀ ਵਾਰ ਕਰਿਆ। ਪਰ ਬਾਬਾ ਜੀ ਉਹ ਲੋਟ ਨਹੀਂ ਆਉਂਦੇ, ਪਰ ਮੇਰੀ ਕੁੜੀ ਚ ਨੁਕਸ ਕੱਢ ਦਿੰਦੇ ਨੇ ਹੈਗੇ। ਮੈਂ ਬਹੁਤ ਔਖੀ ਹਾਂ।
ਹਾਂਜੀ, ਕੁੱਟੀ ਆ ਕੁੜੀ ਜੀ?
ਹਾਂਜੀ, ਬਹੁਤ ਕੁੱਟੀ ਆ ਘਰ ਵਾਲੇ ਦੇ ਸੱਸ ਨੇ।
ਉਹਨੇ ਆਪਦੀ ਨਣਦ ਕੋਲੇ ਗੱਲ ਕਰੀ, ਨਣਦ ਨੇ ਮੂੰਹ ਬੰਨ ਤਾਂ ਕਹਿੰਦੀ ਜੇ ਮੇਰੇ ਮਾਪਿਆਂ ਨੂੰ ਕੁਝ ਹੋ ਗਿਆ, ਕਹਿੰਦੀ ਨਿਸ਼ੂ ਤੂੰ ਗੱਲ ਨਾ ਕਰੀ, ਕਹਿੰਦੀ ਮੈਂ ਆਪੇ ਗੱਲ ਕਰੂੰਗੀ, ਐਤਵਾਰ ਨੂੰ ਅਸੀਂ ਬੈਠਣ ਆਵਾਂਗੇ। ਕਹਿੰਦੀ ਉਹਨਾਂ ਦੀ ਭੂਆ ਦੀ ਡੈਥ ਹੋ ਗਈ ਸੀਗੀ। ਉਹਨਾਂ ਨੇ ਗੱਲ ਕੀਤੀ ਨਹੀਂ, ਜਾ ਕੇ ਉਦੋਂ ਫੋਨ ਤੇ ਗੱਲ ਆਪਦੇ ਪਿਓ ਨਾਲ ਕਰੀ ਹੋਣੀ, ਉਹਨਾਂ ਨੇ ਪ੍ਰਾਹੁਣੇ ਕੋਲੇ ਗੱਲ ਕਰੀ। ਪ੍ਰਾਹੁਣਾ ਆ ਕੇ ਕਹਿੰਦਾ ਕੁੜੀਆਂ ਨੂੰ, ਕਹਿੰਦਾ ਤੂੰ ਮੇਰੇ ਪਿਓ ਨੂੰ ਕਿਉਂ ਨਹੀਂ ਬੁਲਾਉਂਦੀ? ਉਹ ਕਹਿੰਦੀ ਮੈਂ ਨਹੀਂ ਬੁਲਾਉਂਦੀ ਹੈਗੀ। ਕਹਿੰਦਾ ਤੂੰ ਕਿਉਂ ਨਹੀਂ ਬੁਲਾਉਂਦੀ? ਕਹਿੰਦੀ ਮੈਂ ਨਹੀਂ ਬੁਲਾਉਂਦੀ। ਤੇ ਕਹਿੰਦੀ ਮੈਨੂੰ ਤੇਰੇ ਡੈਡੀ ਨੇ ਕਹਿੰਦੀ ਐਂ ਗੰਦੀ ਨੋ ਤੁਸੀਂ ਨਾ ਸੋਚਿਆ ਵੀ ਇਹਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਜਥੇਦਾਰ ਮਤਲਬ ਰਾਜਾ ਰਾਜ ਸਿੰਘ ਵੱਲੋਂ ਅਰਬਾਂ ਖਰਬਾਂ ਦਰ ਵੱਲੋਂ ਬੋਲ ਰਿਹਾ ਪੁੱਤ। ਤੇ ਗੁੜੀਆ ਦਾ ਆਪਣੀ ਦਾ ਕੋਈ ਆਪ ਚ ਤੁਹਾਡਾ ਬਟਿੰਡ ਪਿਆ ਹੋਇਆ ਪੁੱਤ, ਤੇ ਉਹ ਕੁੱਟਣ ਮਾਰਨ ਕਰਕੇ ਤੁਹਾਡਾ ਅਸੀਂ ਪੱਖ ਲੈ ਰਹੇ ਹਾਂ, ਮਤਲਬ ਪੱਤਰਕਾਰ ਭਾਈਚਾਰਾ ਹੈ। ਤੇ ਹਾਂ ਮਤਲਬ ਕੀ ਕੀ ਗੱਲਬਾਤ ਹੈ?
ਗੱਲਬਾਤ ਤਾਂ ਜੀ ਕੱਲ ਹੋ ਗਈ ਸੀ ਸਰਪੰਚ ਦੇ।
ਕੱਲ ਸਰਪੰਚ ਦੇ ਗੱਲ ਹੋ ਗਈ ਸੀ?
ਕੱਲ ਸਰਪੰਚ ਦੇ ਕਹਿ ਕੇ ਲੈ ਕੇ ਗਏ ਨੇ ਜੀ ਘਰੋਂ ਆਪ ਆ ਕੇ ਇਹ।
ਤੇ ਇਹ ਤੁਹਾਡੇ ਤੇ ਤਾਂ ਐਫ ਆਰ ਆਈ ਹੋ ਗਈ।
ਛੱਡ ਕੇ ਆਵਾਂਗੇ, ਅਸੀਂ ਨਿਮੇੜਾਂਗੇ, ਰੱਖਦੇ ਨਹੀਂ ਹੈਗੇ। ਕਹਿੰਦੇ ਆਪਦੀ ਨੂੰ ਲੈ ਕੇ ਜਾਓ, ਅਸੀਂ ਨਹੀਂ ਰੱਖਦੇ। ਕਹਿੰਦਾ ਮੈਂ ਤਾਂ ਨਿਮੇੜੂੰਗਾ, ਕਹਿੰਦਾ ਨਹੀਂ ਘੰਟੇ ਦੇ ਵਿੱਚ ਵਿੱਚ ਮੈਂ ਤੁਹਾਡਾ ਨੌ ਧਰੂ, ਕਹਿੰਦਾ ਮੈਂ ਮਰਦਾ ਨਹਿਰ 'ਚ ਛਾਲ ਮਾਰ।
ਕਿੰਨੇ ਸਾਲ ਹੋ ਗਏ ਜੀ ਆਪਣੇ ਵਿਆਹ ਨੂੰ?
ਸੱਤ ਸਾਲ ਹੋ ਗਏ ਵੀਰ ਜੀ। ਦੂਰੀ ਵਾਰ ਦੋ ਮੁੰਡੇ ਮੁੰਡੇ ਆ ਗਏ, ਪੁੱਛ ਵੀ ਨਹੀਂ ਰਹੇ ਉਹਨੂੰ, ਬਿਮਾਰ ਪਈ ਉਹ ਤੋਂ ਉੱਠਿਆ ਵੀ ਨਹੀਂ ਜਾ ਰਿਹਾ ਹੈਗਾ।
ਬੱਚੇ ਕਹੇ ਨੇ? ਵਿਚੋਲਾ ਕੋਈ ਕੌਣ ਸੀ, ਪਿੰਡ ਦੀ ਸੀ?
ਵਿਚੋਲਾ ਜੀ।
ਹੈ?
ਇਹਦੀ ਮਾਮੀ ਹੈ ਜੀ, ਸੱਕੀ ਵਿਚੋਲਾ।
ਅੱਛਾ, ਤੁਹਾਡੀ ਮਾਮੀ ਵਿਚੋਲਣ ਹੈ, ਉਹ ਕੀ ਕਹਿੰਦੇ ਨੇ?
ਉਹ ਵੀ ਨਾਲ
ਮਾਮੀ ਦਾ ਨਾਲ ਆ ਜੀ ਸਾਡੇ, ਉਹ ਸਰੀਕੇ ਦੇ ਕਹਿੰਦੀ ਜਿਹੜੇ ਉਹਨਾਂ ਦੇ ਸਰੀਕੇ ਚੋਂ ਸੀ ਉਹ ਉਹਦਾ ਰਿਸ਼ਤਾ ਕਰਦੀ, ਉਹਦੀ ਡੈਥ ਹੋ ਗਈ ਉਹਦੇ ਨੰਦੋਈਏ ਦੀ ਮਾਂ ਦੀ।
ਠੀਕ ਹੈ।
ਉਹ ਵਿੱਚ ਵਿਚੋਲਣ ਸੀ, ਉਹਦੀ ਤਾਂ ਡੈਥ ਹੋ ਗਈ, ਨਾਲ ਸੀ ਮਾਮੀ ਨੇ ਉਹਦੇ ਮੂੰਹ ਨੂੰ ਰਿਸ਼ਤਾ ਕਰਿਆ ਸੀ।
ਦੇਖ ਸਕਦੇ ਹੋ, ਦੇਖ ਸਕਦੇ ਹੋ। ਕਿਹੜੀ ਬਰਾਦਰੀ ਆ ਗਈ ਜੀ ਆਪਣੀ?
ਆਪਾਂ ਸੁਨਿਆਰ ਹਾਂ ਜੀ।
ਸੁਨਿਆਰ ਬਰਾਦਰੀ ਚੋਂ ਸਾਡਾ ਭਾਈਚਾਰਾ ਜੋ ਉਹ ਆਏ ਨੇ। ਆਪਾਂ ਆਪਣੀ ਬੇਟੀ ਹੈ ਜੀ?
ਹਾਂ ਜੀ, ਤੰਗ ਵਾਲਾ ਕਰ ਰਹੇ ਨੇ, ਹੈਰਾਨ ਵਾਲਾ ਕਰ ਰਹੇ ਨੇ। ਉਹ ਜੇ ਸਹੁਰਾ ਦੀ ਮਾੜੀ ਨਿਗਾਹ ਝਾੜ ਦੀ, ਜੇ ਉਹਨੇ ਕਿਹਾ ਆਪਣੀ ਨੰਦ ਨੂੰ, ਉਹ ਕਹਿੰਦੀ ਦੱਸੀ ਨਾ ਕਿਸੇ ਨੂੰ।
ਠੀਕ ਹੈ।
ਜੇ ਉਹਨੇ ਗੱਲ ਕਰੀ ਤਾਂ ਉਹਨੂੰ ਹੱਦ ਤੋਂ ਵੱਧ ਕੁੱਟਣ ਲੱਗ ਗਿਆ, ਲੀਰ ਪਾਏ ਪਏ ਨੇ, ਬੁਰਾ ਹਾਲ ਕਰਿਆ ਪਿਆ ਜੀ ਮੰਜੀ 'ਚ।
ਕੁੜੀਆਂ ਵਿੱਚ ਗਲਤ ਬੋਲਦੀ।
ਉਹਦੀ ਮੰਜੀ ਦੇ ਵਿੱਚ ਕੁੜੀ ਦੀ ਪਈ ਹੈ, ਨਾ ਉਹਨੂੰ ਕੋਈ ਦਵਾਈ ਨਾ ਕੋਈ ਬੂਟੀ ਹੈ ਜੀ।
ਤੇ ਫਿਰ ਬਾਬਾ ਜੀ ਨੂੰ ਤੁਹਾਨੂੰ ਕਿਹਨੇ ਦੱਸਿਆ?
ਸਾਨੂੰ ਜੇ ਐਡ ਦੇਖੀ ਬਾਬੇ ਜੀ ਦੀ, ਸਾਨੂੰ ਹਾਂ, ਸਾਨੂੰ ਪਤਾ ਲੱਗਾ ਜੀ ਬਾਬੇ ਜੀ।
ਵੀਡੀਓ ਦੇਖੀ।
ਨਹੀਂ, ਫਿਰ ਤੁਸੀਂ ਥਾਣੇ ਨੂੰ ਰਿਪੋਰਟ ਕਰਾਈ ਕੋਈ?
ਨਹੀਂ, ਥਾਣੇ ਦੀ ਕੋਈ ਕਾਰਵਾਈ ਨਹੀਂ ਹੈਗੀ ਜੀ।
ਪਹਿਲਾਂ ਦੋ ਤਿੰਨ ਵਾਰ ਤੇ ਸਾਡੇ ਕੋਈ ਹੱਲ ਹੋਇਆ ਨਹੀਂ ਜੀ, ਸਾਡਾ ਕੋਈ ਹੱਲ ਨਹੀਂ ਹੋਇਆ ਜੀ।
ਹੈ ਜੀ।
ਥਾਣੇ ਵਾਲੇ ਵੀ ਨਹੀਂ ਸੁਣਦੇ ਜੀ।
ਤੁਸੀਂ ਸਬੂਤ ਨਹੀਂ ਦਿਖਾਇਆ ਜਿਹੜੇ ਸੱਟਾਂ ਵੱਜੀਆਂ ਹੋਈਆਂ?
ਜਿਹੜਾ ਸਰਪੰਚ ਹੈ ਜੀ, ਉਹ ਪਤਾ ਕਹਿੰਦੇ ਜੀ, ਕਹਿੰਦਾ ਤੁਸੀਂ ਇੱਥੋਂ ਲੈ ਜਾਓ ਇਹਨੂੰ ਆ ਕੇ, ਕਹਿੰਦਾ ਵੀ ਯਾਰ ਤੁਸੀਂ ਆਓ, ਮਾਂ ਜੀ ਸਾਨੂੰ ਬੁਲਾਉਣਾ ਦੀ।
ਬਾਬਾ ਜੀ ਨਾਲ ਵੀ ਸਾਡਾ ਕੋਈ ਮਸਲਾ ਦੋ ਵਾਰ।
ਸਰਪੰਚ ਦਾ ਨੰਬਰ ਹੈਗਾ?
ਹਾਂ ਜੀ।
ਠੀਕ ਹੈ।
ਮਾਂ ਜੀ, ਮਾਂ ਜੀ।
ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਦੇ ਨਾਲ ਜਿਹੜੇ ਪਰਿਵਾਰ ਦੂਰੋਂ ਦੂਰੋਂ ਬਾਬਾ ਜੀ ਕੋਲੇ ਆ ਰਹੇ ਨੇ। ਕਿਸ਼ਨਗੜ੍ਹ ਛਾਉਣੀ ਦੇ ਵਿੱਚ ਬਾਬਾ ਜੀ ਅੱਜ ਇੱਥੇ ਠਹਿਰੇ ਹੋਏ ਨੇ ਕਈ ਦਿਨਾਂ ਦੇ। ਇੱਥੇ ਕੱਲ ਲੁਧਿਆਣੇ ਤੋਂ ਪਰਿਵਾਰ ਆਏ ਸੀ ਤੇ ਇੱਧਰ ਬੈਠੇ ਨੇ ਜੀ ਬਾਬਾ ਜਥੇਦਾਰ ਘਮੰਡ ਸਿੰਘ ਜੀ, ਜਥੇਦਾਰ ਬਾਬਾ ਸ਼ੇਰ ਸਿੰਘ ਜੀ, ਅਰਬਾਂ ਖਰਬਾਂ ਜਥੇਦਾਰਨੀ ਮਨਪ੍ਰੀਤ ਕੌਰ ਜੀ ਤੇ ਹੋਰ ਵੀ ਨਿਹੰਗ ਸਿੰਘ ਫੌਜਾਂ ਸਾਡੀਆਂ ਪਹੁੰਚੀਆਂ ਨੇ।
ਫਤਿਹ ਫਤਿਹ ਫਤਿਹ।
ਫਤਿਹ ਬੁਲਾਓ ਬਸ ਕੱਲੀ।
ਬਸ ਫਤਿਹ ਬੁਲਾਓ ਪੁੱਤ, ਬਹਿ ਜਾਓ। ਇਹ ਉਹਨਾਂ ਨੇ ਮਤਲਬ ਦੋਸ਼ ਲਾਏ ਤੇ ਗੁੜੀਆ ਨੇ ਵੀ ਦਵਾਈ ਨਹੀਂ ਦਵਾਉਂਦੇ ਮੈਨੂੰ, ਐ ਕਰਕੇ ਐ ਮੇਰਾ
ਕੁੱਟਮਾਰ ਕਰੀ ਹੈ।
ਮੈਂ ਦਵਾਈ ਦਵਾਈ ਹੈ ਜੀ।
ਵੀ ਸਾਡਾ ਗਲਾ ਵੀ ਘੋਟਾ ਤੇ ਮੇਰਾ ਕੁੱਟਮਾਰ ਵੀ ਕੀਤੀ ਉਹ।
ਨਹੀਂ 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 ਨਹੀਂ, ਇਹ ਗੱਲ ਹੋਈ ਨਹੀਂ ਜੀ, ਬਿਲਕੁਲ ਹੀ ਨਹੀਂ ਹੋਈ ਮੈਂ ਜਿਹੜਾ ਗਲ ਘੁੱਟਿਆ ਹੋਵੇ।
ਅੱਛਾ, ਚਲੋ ਆਪਾਂ ਬਹਿ ਕੇ
ਨਹੀਂ ਮੇਰੇ ਜਵਾਕ, ਨਹੀਂ ਨਹੀਂ ਜੀ, ਮੇਰੇ ਜਵਾਕਾਂ ਦੀ ਮਾਂ ਏ, ਠੀਕ ਹੈ ਜੀ, ਮੇਰੇ ਦੋ ਜਵਾਕ ਨੇ ਛੋਟੇ ਛੋਟੇ।
ਹੂੰ।
ਮੇਰੀ ਵਾਈਫ ਆ, ਮੈਂ ਇਹਨੂੰ ਮਾਰੂੰਗਾ?
ਐਦੂ ਮੁੜ ਕੇ ਨਾ ਹੋਵੇ ਪੁੱਤ, ਅਸੀਂ ਬਹਿ ਕੇ ਇਹਨੂੰ ਮ- ਮਤਲਬ ਕਦੋਂ ਕਦੋਂ ਆਈਏ?
ਦੇਖੋ ਮੇਰੀ ਗੱਲ ਸੁਣੋ ਜੀ, ਬਿਲਕੁਲ ਹੀ ਇਸ ਇਹ ਗੱਲ 'ਚ ਬਿਲਕੁਲ ਹੀ ਝੂਠ ਹੈ ਵੀ ਆਪਾਂ ਉਹਨੂੰ ਕੋਈ ਅਹ, ਦੇਖੋ ਮੇਰੇ ਵੀ ਤਿੰਨ ਭੈਣਾਂ ਨੇ।
ਹੂੰ।
ਠੀਕ ਹੈ ਜੀ, ਮੈਂ ਕਿਸੇ ਦੀ ਕੁੜੀ ਨੂੰ ਮਾਰੂੰਗਾ, ਠੀਕ ਹੈ, ਕੱਲ ਨੂੰ ਸਾਡੀਆਂ ਨੂੰ ਵੀ ਕੋਈ ਮਾਰੂਗਾ।
ਦਾਖਲ ਕਿਉਂ ਕਰਾਈ ਹੈ?
ਮੈਂ ਤਾਂ ਦਾਖਲ ਕਰਵਾਈ ਨਹੀਂ ਜੀ, ਕਰਵਾਈ ਹੈ ਜੀ।
ਆਹੋ, ਉਹਨਾਂ ਨੇ ਤਾਂ ਮਤਲਬ ਤਾਂ ਹੀ ਕਰਾਈ ਹੈ ਜੇ ਕੋਈ ਕੁੱਟਮਾਰ ਹੋਈ ਹੈ ਪੁੱਤ।
ਨਹੀਂ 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 ਨਹੀਂ, ਕੁੱਟਮਾਰ ਨਹੀਂ। ਦੇਖੋ ਜੀ, ਛੋਟੀਆਂ ਮੋਟੀਆਂ ਲੜਾਈਆਂ ਕਿਹਦੇ ਘਰੇ ਨਹੀਂ ਹੁੰਦੀਆਂ, ਠੀਕ ਹੈ ਜੀ। ਅਸੀਂ ਆਪਸ 'ਚ ਦੋਨੇ, ਠੀਕ ਹੈ, ਮੀਆਂ ਬੀਬੀ ਲੜ ਪਏ, ਠੀਕ ਹੈ ਜੀ। ਇੱਕ ਦੋ ਉਹਦੇ ਮੈਂ ਮੈਂ ਮੰਨਦਾ ਵੀ ਹਾਂ ਮੈਂ ਇੱਕ ਦੋ ਥੱਪੜ ਉਹਦੇ ਮਾਰੇ ਆ।
ਅੱਛਾ।
ਠੀਕ ਹੈ, ਕੋਈ ਐਡੀ ਗੱਲ ਨਹੀਂ ਹੈਗੀ ਸੀ ਸਾਡੇ 'ਚ ਵੀ ਕੋਈ। ਮੈਂ ਅੱਜ ਤੱਕ ਸੱਤ ਸਾਲ ਹੋ ਗਏ ਸਾਡੇ ਵਿਆਹ ਨੂੰ, ਅੱਜ ਤੱਕ ਮੈਂ ਉਹਦੇ ਉਂਗਲ ਨਹੀਂ ਲਾਈ ਜੀ।
ਅੱਛਾ, ਕੁੜੀ ਮਤਲਬ ਤੇਰੇ ਤੇਰੇ ਡੈਡੀ ਤੇ ਕਿਤੇ ਦੋਸ਼ ਵੀ ਲਾਇਆ?
ਦੋਸ਼ ਮੇਰੇ ਡੈਡੀ ਤੇ ਲ- ਇਹਨਾਂ ਨੇ ਵੀ ਮਤਲਬ ਐਂ ਕਹਿਣ ਨੂੰ ਜੋ ਮਰਜ਼ੀ ਕਹਿ ਦੇਣ ਜੀ। ਕੱਲ ਆ ਕੇ ਸਰਪੰਚ ਵੀ ਸਾਡਾ ਇੱਥੇ ਮੂੰਹ ਤੇ ਸੀਗਾ, ਠੀਕ ਹੈ, ਆ ਕੇ ਸਾਡੀ ਗਲੀ ਤੋਂ ਪੁੱਛ ਲਓ ਵੀ ਮੇਰਾ ਡੈਡੀ ਕਦੇ ਇਹ ਇਹੋ ਜਿਹੀ ਗੱਲ ਕਰ ਸਕਦਾ? ਉਹ ਜਮਾ ਬੁੜਾ ਬੰਦਾ ਗਾ, ਉਹ ਡਰਾਈਵਰੀਆਂ ਕਰਦਾ ਹੈ, ਠੀਕ ਹੈ, ਉਹ ਸਿਰਫ ਡਰਾਈਵਰੀਆਂ, ਅ- ਅੱਜ ਉਹਦੀ ਇੰਨੀ ਉਮਰ ਹੋਈ ਪਈ ਹੈ, ਸ਼ੂਗਰ ਦਾ ਉਹ ਮਰੀਜ਼ ਹੈ।
ਹੂੰ।
ਠੀਕ ਹੈ, ਉਹ ਮੇਰਾ ਮਾਰਾ ਤੁਰਿਆ ਫਿਰਦਾ ਵੀ ਇਹਦਾ ਘਰ ਪੈਣ ਵਾਲਾ, ਮੈਂ ਇਹਦੇ ਨਾਲ ਘਰ ਪਵਾਤਾ।
ਅੱਛਾ, ਅਸੀਂ ਤੇਰਾ ਪੱਖ ਵੀ ਸੁਣ ਲਿਆ, ਅਸੀਂ ਸੱਚ ਦਾ ਸੱਚ ਲਿਆਵਾਂਗੇ। ਜੇ ਹੁਣ ਉਹ ਕੁੜੀ 'ਚ ਖੋਟ ਹੋਊਗਾ, ਕੋਈ ਸਾਡੇ ਨੇੜੇ ਨਹੀਂ ਲੱਗਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਅਸੀਂ ਤਾਂ ਸੱਚ ਦੀ ਗੱਲ ਕਰਨੀ ਹੈ ਪੁੱਤ।
ਹਾਂਜੀ ਹਾਂਜੀ।
ਠੀਕ ਹੈ, ਸਾਨੂੰ ਦੱਸੋ ਅਸੀਂ ਤੁਹਾਡਾ ਕਦੋਂ ਬੈਠੀਏ, ਫਿਰ ਆਪਾਂ ਕਿਉਂ ਜ਼ਿਆਦਾ ਚਿਰ ਪਾਈਏ?
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਜਦੋਂ ਤੁਸੀਂ ਆਖੋਗੇ ਆਪਾਂ ਬਹਿ ਜਾਂਗੇ ਜੀ।
ਤੇ ਇਹਦੇ ਵਿੱਚ ਇਹ ਹੈ, ਤੁਹਾਨੂੰ ਅਸੀਂ ਬੁਲਾਵਾਂਗੇ ਦੋਏ ਧਿਰਾਂ ਨੂੰ ਕਿਤੇ ਸਾਂਝੇ ਥਾਂ 'ਚ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਜਦੋਂ ਮਰਜ਼ੀ।
ਹਾਂ, ਕਿਸੇ ਗੁਰੂ ਘਰ ਦੇ ਵਿੱਚ।
ਸੱਚਾਈ ਇਹ ਆਊਗੀ, ਇਹ ਨਹੀਂ ਹੈਗਾ ਵੀ ਕੋਈ ਤੁਹਾਡਾ ਪੱਖ ਨਹੀਂ ਸੁਣਿਆ ਜਾਊ।
ਹਾਂ, ਇਹ ਮਤਲਬ ਹਾਂ, ਇਹ ਨਹੀਂ ਹੈਗਾ ਵੀ ਅਸੀਂ ਇੱਕ ਪਾਸੇ ਦੀ ਗੱਲ ਕਰਾਂਗੇ। ਕੁੜੀਆਂ ਦੇ ਨਿਮੇੜੇ ਕਰਾਉਂਦੇ ਆ ਬਾਈ, ਵੀ ਜਿਹੜਾ ਬੰਦਾ ਅਹ, ਜੇ ਕੁੜੀ, ਕਈ ਵਾਰੀ ਕੁੜੀਆਂ ਵੀ ਬਹੁਤ ਧੱਕਾ ਕਰ ਰਹੀਆਂ ਨੇ।
ਠੀਕ ਹੈ, ਠੀਕ ਹੈ ਜੀ। ਅੰਕਲ, ਮੇਰੀ ਗੱਲ ਸੁਣੋ ਜੀ, ਅੱਜ ਤੱਕ ਮੈਂ ਇਹਦੇ ਨਾਲ ਕੋਈ ਵੀ ਧੱਕਾ ਨਹੀਂ ਕੀਤਾ, ਕੋਈ ਵੀ ਸੱਤ ਸਾਲਾਂ ਦੇ ਵਿੱਚ ਕਦੇ ਉਂਗਲ ਨਹੀਂ ਲਾਈ।
ਚੱਲ। ਨਹੀਂ।
ਮੇਰੇ ਗਵਾਂ- ਆਂਢ ਗੁਆਂਢ ਤੋਂ ਪੁੱਛ ਸਕਦੇ ਹੋ ਵੀ ਇਹ ਬੰਦਾ ਕਿਹੋ ਜਿਹਾ।
ਤੁਸੀਂ- ਨਹੀਂ, ਤੁਸੀਂ- ਹੂੰ।
ਮੈਂ ਡਰਾਈਵਰੀ ਕਰਦਾ ਜੀ, ਮੇਰੀ ਗੱਲ ਸੁਣੋ। ਮੈਂ ਡਰਾਈਵਰੀ ਕਰਦਾ, ਫੈਕਟਰੀ ਦੀ ਗੱਡੀ ਚਲਾਉਂਦਾ ਜੀ, ਤੜਕੇ ਢਾਈ ਵਜੇ ਉੱਠ ਕੇ ਜਾਂਦਾ ਜੀ। ਇਹਦੇ ਇਹਦੇ ਨਾਲ ਲੜਾਈ ਸਿਰਫ ਮੇਰੀ ਇਸ ਗੱਲ ਤੇ ਹੋਈ ਹੈ ਜੀ, ਮੈਂ ਆਉਣਾ ਸੀਗਾ ਘਰੇ ਰੋਟੀ ਖਾਣ ਵਾਸਤੇ।
ਹੂੰ।
ਮੈਂ ਇਹਨੂੰ ਆਖਿਆ, ਮੈਂ ਤੁਹਾਨੂੰ ਗੱਲ ਹੀ ਦੱਸ ਦਿੰਦਾ, ਮੈਂ ਇਹਨੂੰ ਆਖਿਆ, ਮੈਂ ਕਿਹਾ ਨੀਤੂ ਐਂ ਕਰਕੇ, ਮੈਂ ਕਿਹਾ ਤੂੰ ਅਹ, ਮੇਰੇ ਵਾਸਤੇ ਗੰਢਿਆਂ ਦੀ ਸਬਜ਼ੀ ਬਣਾ ਦੇ।
ਹੂੰ।
ਠੀਕ ਹੈ, ਮੈਂ ਕਿਹਾ ਮੈਂ ਆ ਰਿਹਾ।
ਹੂੰ।
ਤੇ ਮੈਂ ਕਿਹਾ, ਕਹਿੰਦੀ ਮੈਂ ਤਾਂ ਕਹਿੰਦੀ ਨਹਾਉਣ ਤੋਂ ਬੈਠੀ ਆ, ਕਹਿੰਦੀ ਦੋ ਮਿੰਟ ਅਹ, ਮੰਮੀ ਮੈਨੂੰ ਦੋ ਮਿੰਟਾਂ ਦਾ ਕਹਿ ਕੇ ਪਤਾ ਨਹੀਂ ਕਹਿੰਦੀ ਕਿੱਥੇ ਨਿਕਲ ਗਈ।
ਹੂੰ।
ਮੈਨੂੰ ਮੇਰੀ ਮਾਂ ਨੂੰ ਕਹਿੰਦੀ ਕਿੱਥੇ ਨਿਕਲ ਗਈ।
ਹੂੰ।
ਮੈਂ ਮੇਰੀ ਮੰਮੀ ਅਧਰੰਗ ਦੀ ਮਰੀਜ਼ ਆ, ਮੈਂ ਉਹਨੂੰ ਆਉਣ ਸਾਰ ਪੁੱਛਿਆ, ਮੈਂ ਆ ਗਿਆ ਉਹਦੀ ਪੰਦਰਾਂ ਕੁ ਮਿੰਟਾਂ ਦਾ ਮੇਰਾ ਰਸਤੇ ਦਾ ਸੀਗਾ।
ਹੂੰ। ਹੂੰ।
ਮੈਂ ਕਿਹਾ ਮੰਮੀ ਤੂੰ ਕਿੱਥੇ ਗਈ ਸੀ? ਕਹਿੰਦੀ ਪੁੱਤ ਮੈਂ ਇਹਨੇ ਸਾਉਣ ਸਾਉਣ ਚੱਲਦਾ, ਕਹਿੰਦੀ ਇਹਨੇ ਇਹਦੇ ਵਾਸਤੇ ਮੈਂ ਕੀਪਾਂ ਲੈਣ ਗਈ ਸੀ ਮਹਿੰਦੀ ਦੀਆਂ।
ਹੂੰ। ਠੀਕ ਹੈ।
ਮੈਂ ਕਿਹਾ ਭਾਈ ਫਿਰ ਮੇਰੀ ਮਾਂ ਨੂੰ ਆਏਗਾ ਤੂੰ ਕਹਿੰਦੀ ਆ ਤੂੰ।
ਤੇ ਕੋਈ ਗੱਲ ਨਹੀਂ ਪੁੱਤ, ਪਤਾ ਕੀ ਚੀਜ਼ ਹੈ,
ਇਸ ਗੱਲ ਨੂੰ ਲੈ ਕੇ ਸਾਡੀ ਤੂੰ ਤੂੰ ਮੈਂ ਮੈਂ ਹੋਈ ਆ।
ਕੋਈ ਗੱਲ ਨਹੀਂ, ਇਹ ਕੋਈ
ਤੁਹਾਨੂੰ ਟਾਈਮ ਦੇਵਾਂਗੇ ਕਦੇ।
ਟਾਈਮ ਦੇਵਾਂਗੇ ਤੁਹਾਨੂੰ। ਮਤਲਬ ਪਤਾ ਕੀ ਕੀ- ਪਤਾ ਕੀ ਚੀਜ਼ ਹੈ, ਇਹ- ਹਾਂ, ਤੁਹਾਨੂੰ ਇਕੱਠੇ ਕਰਾਂਗੇ ਭਾਈ, ਤੁਹਾਡੇ ਅਹ, ਮਤਲਬ ਜਿਹੜੇ ਗਿਲੇ ਸ਼ਿਕਵੇ ਨੇ ਦੂਰ ਕਰਾਂਗੇ।
ਤੁਹਾਨੂੰ ਇਕੱਠੇ ਕਰਾਵਾਂਗੇ।
ਕੋਈ ਗੱਲ ਨਹੀਂ।
ਹਾਂ।
ਠੀਕ ਹੈ।
ਠੀਕ ਹੈ ਪੁੱਤ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਫਤਿਹ।